ਮਜ਼ਦੂਰ ਕਿਸਾਨ ਲਿਖਿਆ ਹੀ ਰਹਿ ਗਿਆ "ਦੀਪ" ਸਿਆ। ਮਜ਼ਦੂਰ ਇਕੱਲਾ ਹੀ ਸੰਘਰਸ਼ ਕਰ ਰਿਹਾ "ਦੀਪ" ਸਿਆ। ਆ ਕਿਸਾਨ ਮਤਲਬ ਦੀ ਮਜ਼ਦੂਰਾਂ ਦਾ ਨਾਮ ਵਰਤ ਰਿਹਾ। ਮਜ਼ਦੂਰਾਂ ਤੇ ਹੋਣ ਅੱਤਿਆਚਾਰ, ਇਕੱਲਾ ਹੀ ਲੜ ਰਿਹਾ। ਕੁੱਤਾ ਵੀ ਵੱਡੇ ਤਾਂ ਕਿਸਾਨ ਇਕੱਠ ਕਰ ਲੈਣ, ਤੇ ਮਜ਼ਦੂਰਾਂ ਦੇ ਬੱਚੇ ਵੱਡੇ ਗਏ ਬਲਾਤਕਾਰ ਹੋਏ, ਇਹ ਨਾ ਸਾਰ ਲੈਣ। ਤੇਰਾ ਨਾਰਾ ਕਿਸਾਨ ਮਜ਼ਦੂਰ ਏਕਤਾ ਵਿਗੜ ਗਿਆ "ਦੀਪ" ਸਿਆ। ਹੁਣ ਫਿਰਕੂਆਂ ਦੇ ਇਕੱਠ ਵਿੱਚ ਮਜ਼ਦੂਰਾ ਨਹੀਂ ਹੋਣਾ "ਦੀਪ" ਸਿਆ। ਹੁਣ ਫਿਰਕੂਆਂ ਦੇ ਇਕੱਠ ਵਿੱਚ ਮਜ਼ਦੂਰਾ ਨਹੀਂ ਹੋਣਾ "ਦੀਪ" ਸਿਆ। ਇੱਥੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਤੇਰੇ ਬਿਨਾਂ ਨਾ ਕੋਈ ਕਰੇ। ਜਾਤ ਪਾਤ ਤੋਂ ਉੱਪਰ ਸੀ ਤੂੰ, ਤਾਂ ਹੀ ਅਵਤਾਰ ਤੇਰੇ ਨਾਲ ਖੜੇ। ਤੂੰ ਅੱਜ ਵੀ ਹੋਕਾ ਦੇ ਆ ਕੇ ਹੀਰਿਆ, ਲੜਾਂਗੇ ਸੀਸ ਤਲੀ ਤੇ ਰੱਖ "ਦੀਪ" ਸਿਆ। ਤੇਰਾ ਵਾਰਿਸ ਵੀ ਇੱਕ ਤਰਫਾ ਗੱਲ ਕਰਦਾ ਨਜ਼ਰ ਆਏ ਦਿਨ ਇੱਜ਼ਤਾਂ ਰੋਲਣ ਫਾਨੇ ਭਾਣੇ ਤੇ ਇਕੱਠ ਹੋਣ, ਇੱਕ ਗਾਲ ਕਮੈਂਟ 'ਚ ਜੇਲ੍ਹ ਹੋ ਮਜ਼ਦੂਰ ਆਇਆ। ਮਜ਼ਦੂਰਾਂ ਦੇ ਬੱਚੇ ਬਣੇ ਵਲੌਗਰ ਤੇ ਆਉਣ ਧਮਕੀਆਂ, ਇਹੋ ਜਿਹੇ ਪੰਜਾਬ ਦਾ ਸੁਪਨਾ ਤੂੰ ਸਿਰਜਿਆ ਨਹੀਂ ਸੀ "ਦੀਪ" ਸਿਆ। ਆ ਹੁਣ ਫਿਰਕੂਆਂ ਦੇ ਇਕੱਠ 'ਚ ਮਜ਼ਦੂਰਾਂ ਨਹੀਂ ਹੋਣਾ "ਦੀਪ" ਸਿਆ। ਪਰ ਆ ਫਿਰਕੂਆਂ ਦੇ ਇਕੱਠ ਵਿੱਚ ਹੁਣ ਮਜ਼ਦੂਰਾਂ ਨਹੀਂ ਹੋਣਾ "ਦੀਪ" ਸਿਆ। ਜੇਕਰ ਇਹੋ ਲਾਈਨਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਉਹਨਾਂ ਨੀਵੀਂ ਬਿਰਤੀ ਦੇ ਕਿਸਾਨਾਂ ਤੱਕ ਜ਼ਰੂਰ ਪਹੁੰਚਾ ਦਿਓ, ਜੋ ਮਜ਼ਦੂਰਾਂ ਦੀ ਭੀੜ ਵਿੱਚ ਆਪਣੀਆਂ ਮੰਗਾਂ ਸਰਕਾਰਾਂ ਕੋਲੋਂ ਮਨਾ ਲੈਂਦੀਆਂ ਨੇ, ਪਰ ਮਜ਼ਦੂਰਾਂ ਦੇ ਹੱਕ ਦੀ ਗੱਲ ਕਦੇ ਵੀ ਨਹੀਂ ਕਰਦੀਆਂ ਤੇ ਮਜ਼ਦੂਰਾਂ ਦੀ ਸਾਰ ਵੀ ਨਹੀਂ ਲੈਂਦੀਆਂ ਆਪਣੀਆਂ ਮੰਗਾਂ ਮਨਾਉਣ ਤੋਂ ਬਾਅਦ।